ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬੁੱਧ ਸਿੰਘ ਵਾਲਾ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਭਗਤੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਬੁੱਧ ਸਿੰਘ ਵਾਲਾ, ਤੇ ਜੇ ਭਗਤੇ ਵਾਲੇ ਪਾਸੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਬਿਲਕੁਲ ਨਸੀਬ ਪੈਲਸ ਦੀ ਬੈਕ ਸਾਈਡ ਬਾਈ ਦਾ ਘਰ ਆ ਤੇ ਨਸੀਬ ਪੈਲਸ ਰੋਡ ਦੇ ਬਿਲਕੁਲ ਉੱਪਰ ਆ। ਆਹ ਵੇਖ ਸਕਦੇ ਰੋਡ ਤੋਂ ਮਸਾਂ ਕਿੱਲੇ ਕੁ ਦੂਰੀ ਤੇ ਵੀਰ ਦਾ ਘਰ ਆ, ਪਿੱਛੇ ਹਟਵਾਂ ਨਸੀਬ ਪੈਲਸ ਦੇ ਬੈਕ ਸਾਈਡ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ, ਤਾਜੀ ਸੂਈ ਸਵਾਈ ਤੁਹਾਨੂੰ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਵੀਡੀਓ ਇਹਦੀ ਕੱਲ ਬਣਾਉਣੀ ਸੀਗੀ, ਕੱਲ ਮੇਰਾ ਸਮਾਂ ਨਹੀਂ ਲੱਗਿਆ, ਆਇਆ ਨਹੀਂ ਗਿਆ। ਕੱਲ ਇਹ ਗੱਭਣ ਸੀਗੀ ਤੇ ਹੁਣ ਇਸ ਟਾਈਮ ਇਹ ਸੂ ਪਈ ਆ। ਚਲੋ ਵਧੀਆ ਹੋ ਗਿਆ, ਜਿਹਦੇ ਪਸੰਦ ਆਊ ਅਗਲਾ ਭਾਵੇਂ ਚੋ ਕੇ ਲੈ ਜੇ। ਗੱਭਣ ਦਾ ਤਾਂ ਚੀਪਾ ਕੱਢਣਾ ਹੁੰਦਾ, ਕੱਲਾ ਪਾਸ ਕਰਨੀ ਹੁੰਦੀ ਆ, ਤੇ ਮੇਰੇ ਨਾ ਆਉਣ ਕਰਕੇ ਇਹ ਸੂ ਪਈ ਆ ਤੇ ਹੁਣ ਅਗਲਾ ਚੋ ਕੇ ਲੈ ਜੇ ਭਾਵੇਂ। ਨਰਮ ਜੇ ਬੰਦੇ ਆ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਜ਼ਰੂਰ ਕਰਦੇ ਆ ਪਰ ਹੈਗੇ ਘਰੇਲੂ ਬੰਦਿਆਂ ਵਰਗੇ ਆ। ਘਰੇਲੂ ਬੰਦਿਆਂ ਵਰਗੇ ਤਾਂ ਘਰੇ ਵੀ 5-7 ਪਸ਼ੂ ਰੱਖੇ ਹੋਏ ਆ, ਇੱਕ ਅੱਧਾ ਪਸ਼ੂ ਲਿਆਉਂਦੇ ਆ 5-7 ਦਿਨਾਂ 'ਚ, ਜਿੱਦਣ ਕੋਈ ਸਾਫ ਸੁਥਰਾ ਪਸ਼ੂ ਮਿਲ ਗਿਆ, ਭਾਅ 'ਚ ਮਿਲ ਗਿਆ, ਚੰਗੇ ਦੁੱਧ ਵਾਲਾ, ਉਦਣ ਲਿਆ ਕੇ ਸੇਲ ਕਰ ਲੈਂਦੇ ਆ। ਵਧੀਆ ਗੱਲ ਆ, ਮਿਹਨਤ ਕਰਦੇ ਆ ਦੋਨ। ਹਾਂਜੀ, ਨਾਮ ਐਡਰੈਸ ਦੱਸ ਦਈਏ ਪਹਿਲਾਂ ਤਾਂ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
8872514494, 8872514494।
ਕਿੰਨਵਾਂ ਸੂਆ ਬਾਈ?
ਇਹ ਬਈ ਦੂਜਾ ਸੂਆ ਦੱਸਿਆ ਆਪਾਂ ਨੂੰ ਤੇ ਰਾਤ ਸੂਈ ਹੈ।
ਕੱਲ ਗੱਭਣ ਸੀ ਇਹ?
ਕੱਲ ਗੱਭਣ ਸੀ ਜੋ ਮੈਂ ਤੁਹਾਨੂੰ ਫੋਨ ਲਾਇਆ ਤੇ ਸਵੇਰ 8 ਵਜੇ ਜੇਰ ਪੈ ਗਈ ਹੈ।
ਸੁਬਾਹ ਜੇਰ ਪੈ ਗਈ।
ਹਾਂ, ਜੇਰ ਦੀ ਆਪਣੇ ਕੋਲ ਵੀਡੀਓ ਹੈ ਤੇ ਜਿਹਤੋਂ ਆਪਾਂ ਲਈ ਆ ਉਹ ਤਾਂ ਆਂਦਾ ਬਈ ਆਪਣਾ 29 ਕਿਲੋ ਦੁੱਧ ਚੋਇਆ ਵਾ।
ਠੀਕ ਹੈ।
ਪਰ ਆਪਾਂ ਨਹੀਂ ਆਂਦੇ, ਆਪਣੇ ਕੋਲੇ ਖੜੀ ਰਹੀ 24 ਕਿਲੋ ਦੁੱਧ ਚਵਾ ਦੇ। ਹਾਂ ਹਾਂ ਹਾਂ,
ਅੱਛਾ, 29 ਨੂੰ ਛੱਡੋ, ਆਪਾਂ 24 ਚਵਾ ਦਿਆਂਗੇ। ਠੀਕ ਹੈ। ਮਗਰ ਸੀਲ ਸਾਊ ਕੱਢੀਏ ਬਾਹਰ ਨੂੰ।
ਮਗਰ ਵੱਛਾ, ਸੀਲ ਸਾਊ ਬਹੁਤ ਆ।
ਦੋਸਤੋ, ਕੱਲ ਵੀਰ ਵੀਡੀਓ ਬਣਾ ਰਿਹਾ ਸੀਗਾ, ਕੱਲ ਮੇਰਾ ਸਮਾਂ ਨਹੀਂ ਲੱਗਿਆ, ਵੀਡੀਓ ਕਾਫੀ ਸੀ, ਆਇਆ ਨਹੀਂ ਗਿਆ, ਤੇ ਕੱਲ ਵੀਡੀਓ ਬਣਾ ਲੈਂਦੇ ਤਾਂ ਗੱਭਣ ਦੀ ਵੀਡੀਓ ਬਣਨੀ ਸੀ। ਚਲੋ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਇੰਨੇ ਨਾਲ ਫਾਇਦਾ ਹੋ ਗਿਆ। ਜਿਹਨੇ ਘਰੇਲੂ ਬੰਦੇ ਨੇ ਲੈਣੀ ਹੋਊ ਦੁੱਧ ਪੀਣ ਨੂੰ ਜਾਂ ਡੇਅਰੀ ਦੁੱਧ ਪਾਉਣ ਨੂੰ, ਸੂਏ ਸਵਾਏ ਪਸ਼ੂ ਦੀ ਤਸੱਲੀ ਹੋ ਜਾਂਦੀ ਹੈ, ਅਗਲਾ ਚੋ ਕੇ ਵੇਖ ਲੈਂਦਾ। ਹੁਣ ਇਹ ਸੂ ਪਈ ਆ, ਸੁਬਾਹ ਜੇਰ ਪੈ ਗਈ 8 ਵਜੇ, ਜੇਰ ਦੀ ਬਕਾਇਦਾ ਵੀਰ ਦੀ ਵੀਡੀਓ ਬਣਾਈ ਹੋਈ ਆ, ਵੱਡੀ ਵੱਡੀ ਫੁੱਲ ਆ।
ਸੀਲ ਸਾਊ ਬਹੁਤ
ਲਓ ਜੀ, ਸੀਲ ਸਾਊ ਪੂਰੀ ਆ। ਦੋਸਤੋ, ਵੀਰ ਝੂਠ ਤੂਫਾਨ ਜੇ ਨਹੀਂ ਮਾਰਦੇ, ਵਧੀਆ ਗੱਲ। ਆਪਾਂ ਤਾਂ ਹਰੇਕ ਵੀਡੀਓ 'ਚ ਸਾਫ਼ ਹੀ ਕਹਿ ਦਿੰਦੇ ਆ, ਕਿਉਂਕਿ ਆਪਣਾ ਕੰਮ ਆ ਵੀਡੀਓ ਬਣਾਉਣਾ, ਕੋਈ ਆਪਾਂ 10,000 ਨਫਾ ਤਾਂ ਲੈਣਾ ਨਹੀਂਗਾ ਕਿ ਜਿਹੜੇ ਆਪਾਂ ਵੀ ਨਾਲ ਝੂਠ ਮਾਰੀਏ।
ਤੁਹਾਨੂੰ ਅੱਗੇ ਵੀ ਪਤਾ ਹੀ ਆ, ਜਿੰਨਾ ਕੁ ਚਿਰ ਵੀਡੀਓ ਬਣਾਵਾਂਗੇ ਸਾਫ ਸੁਥਰੀ ਬਣਾਵਾਂਗੇ, ਤੇ ਜਿੱਦਣ ਉਹ ਲਾਲਚ ਆ ਗਿਆ 5000 ਆਪਾਂ ਵਿੱਚੋਂ ਰੱਖ ਲਓ, 10,000 ਰੱਖ ਲਓ, ਤੇ ਉਦਣ ਆਪਾਂ ਵੀਡੀਓ ਬਣਾਉਣੀਆਂ ਹੀ ਛੱਡ ਦਿਆਂਗੇ। ਨਾ ਆਪਾਂ ਉਦਾਂ ਦੇ ਕੰਮ ਕੀਤੇ ਆ, ਨਾ ਕਰਨ ਦੀ ਲੋੜ ਆ। 29 ਕਿਲੋ ਦੁੱਧ ਬਾਈ ਕਹਿੰਦਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਚੋਇਆ ਪਿਛਲੇ ਸੂਏ। ਬਾਈ ਕਹਿੰਦਾ ਆਪਾਂ 29 29 ਨਹੀਂ ਕਹਿੰਦੇ, ਅਗਲੇ ਤੇ 29 ਕਿਲੋ ਦੀ ਗਾਰੰਟੀ ਦਿੰਦੇ ਸੀ, ਪਰ ਬਾਈ ਕਹਿੰਦਾ ਆਪਾਂ ਨਹੀਂ 29 ਕਹਿੰਦੇ, ਨਾ ਗਾਰੰਟੀ ਦੇਗੇ।
ਆ ਮਾਰਨੀ।
24 ਕਿਲੋ ਬਾਈ ਕਹਿੰਦਾ ਮੈਂ ਚਵਾ ਕੇ ਦੇ ਦੂੰਗਾ, ਇੰਨਾ ਕਰ ਸਕਦਾ ਜੇ ਆਪਣੇ ਘਰੇ ਬਾਈ ਕਹਿੰਦਾ ਖੜੀ ਰਹਿ ਜਾਂਦੀ ਆ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਤਾਂ 24 ਕਿਲੋ ਤਿਆਰ ਨਹੀਂ ਹੋਣਾ, 5-7 ਦਿਨ ਇਹਦੀ ਸੇਵਾ ਕਰਨੀ ਪੈਣੀ ਆ। 24 ਬਾਈ ਕਹਿੰਦਾ ਚਵਾ ਕੇ ਦੇ ਦੂੰਗਾ, ਤੇ ਜਦੋਂ ਬਾਈ 24 ਚਵਾ ਕੇ ਦੇ ਸਕਦਾ, ਬਾਈ ਨੇ ਵੀ ਫੀਡ ਹੀ ਪਾਉਣੀ ਆ, ਬਾਈ ਨੇ ਕਿਹੜਾ ਇਹਨੂੰ ਜੰਤਰ ਮੰਤਰ ਸਿਖਾਉਣੇ ਆ, ਲੇਟੀ ਪਾਊਗਾ, ਕਾੜੇ ਦੇਊਗਾ, ਤੁਸੀਂ ਪਾਇਓ ਤੇ ਦੁੱਧ ਆਪੇ ਪਿਆ ਦੇਣਾ ਨੇ 24-25 ਕਿਲੋ ਖੁੱਲਾ। ਚਵਾਈ ਦੀ ਪੂਰੀ ਚੰਗੀ ਮੋਟੀ ਧਾਰ ਹੈ, ਆਹ ਵੇਖੋ ਮੱਛੀ ਮੋਟਰ ਵਾਲਾ ਕੰਮ ਹੀ ਆ, ਫੁੱਲ ਚੰਗੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਾਰਾਂ ਥਣਾਂ ਚੋਂ ਬਾਈ ਨੇ ਧਾਰਾਂ ਮਾਰ ਕੇ ਵਿਖਾ ਤੀਆਂ। ਫੁੱਲ ਵੱਡਾ ਡਬਲ ਹਵਾਨਾ, ਬੈਕ ਨੂੰ ਵੀ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ ਤੇ ਮੂਹਰਲੇ ਥਣ ਤੋਂ ਵੀ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। 24 ਕਿਲੋ ਬਾਈ ਕਹਿੰਦਾ ਆਪਾਂ ਚਵਾ ਕੇ ਦੇ ਦਿਆਂਗੇ, ਜਿਹਤੋਂ ਲਈ ਅਗਲਾ 29 ਕਹਿੰਦਾ, ਪਰ ਵੱਡੀ ਬਹੁਤ ਆ, ਇੰਨਾ ਦੁੱਧ ਪਿਆਉਣਾ ਵੀ ਚਾਹੀਦਾ, ਅੱਗੇ ਦੁੱਧ ਸੇਵਾ ਦਾ ਹੁੰਦਾ, ਪਰ ਜੇ ਏਡੀ ਵਹਿੜ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਬਾਕੀ ਭਰਾਵੋ ਤੁਹਾਡੀ ਅੱਗੇ ਸੇਵਾ ਸੰਭਾਲ ਹੈ, ਪ੍ਰਾਈਸ ਜਾਇਜ਼ ਹੈ ਕਮਲ ਲੈਣ ਦੇਣ ਵਾਲਾ।
ਇਹ 75 ਕਰਦੇ ਆ, ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ,
ਹਾਂਜੀ, ਬਾਕੀ ਆਵਾਂ ਆਪਣਾ ਬੱਚੇ ਨੂੰ ਚੰਘਾ ਕੇ 2 ਕਿਲੋ ਦੁੱਧ ਚੋਇਆ ਵਾ।
7 ਕਿਲੋ ਨਹੀਂ ਚੋਇਆ?
ਨਹੀਂ, ਉਹ ਨਹੀਂ ਆਪਣਾ ਕੰਮ, ਐਵੇਂ ਝੂਠ ਚਬਾਣ ਦੀ ਕੀ ਲੋੜ ਆ।
ਹਾਂ ਦੋਸਤੋ ਨਰਮ ਜਿਹੇ ਬੰਦੇ ਆ ਤੁਸੀਂ, ਲਗਭਗ ਗੱਲਾਂ ਤੋਂ ਅੰਦਾਜ਼ਾ ਲਾ ਹੀ ਲਿਆ ਹੋਊਗਾ। ਇਹ ਕਈ 7 ਕਿਲੋ ਕਹਿ ਦਿੰਦੇ ਆ, ਮੈਂ ਤਾਂ ਕਹਿ ਦਿੰਦਾ ਉਹਨਾਂ 7 ਨਹੀਂ ਚੋਇਆ। ਬਾਈ ਕਹਿੰਦਾ ਆਪਾਂ ਤਾਂ
ਅੱਗੇ ਜਿਹੜੀ ਆਪਾਂ ਹੋ ਗਏ 5-6 ਦਿਨ ਵੇਚੀ ਨੂੰ ਗਾਂ, ਉਹਦਾ ਆਪਾਂ ਦੁੱਧ 22 ਕਿਲੋ ਦੱਸਿਆ ਸੀ, ਅਗਲੇ ਦਾ ਫੋਨ ਆਇਆ 24 ਕਿਲੋ ਗਾਂ ਦੁੱਧ ਕੱਢੀ ਜਾਂਦੀ।
ਹਾਂ ਹੂੰ ਹੂੰ ਅਗਲੇ ਦੇ ਘਰੇ।
ਹਾਂਜੀ।
ਵਾਹ ਜੀ ਵਾਹ, ਫੇਰ ਸਵਾਦ ਆਉਂਦਾ ਪਸ਼ੂ ਵੇਚਣ ਦਾ। ਪਰ 4-5 ਦਿਨ ਹੋ ਗਏ ਵੀਡੀਓ ਬਣਾਈ ਸੀ, ਉਦਣ ਵੀ ਤਾਜੀ ਸੂਈ ਸਵਾਈ ਵਹਿੜ ਸੀ ਜਮਾਂ, ਜਿਵੇਂ ਆਹ ਤਾਜੀ ਸੂਈ ਆ। ਉਹਦਾ 22 ਕਿਲੋ ਦੀ ਗਾਰੰਟੀ ਤੇ ਬਾਈ ਨੇ ਦਿੱਤੀ ਸੀ, ਬਾਈ ਕਹਿੰਦਾ 24 ਕਿਲੋ ਚਵਾਈ ਜਾਂਦੀ ਹੈ, ਤੇ ਇਹਦਾ ਵੀ ਆਪਾਂ ਬਾਈ ਕਹਿੰਦਾ ਆਪਣੇ ਘਰੇ ਖੜ ਜਾਂਦੀ 24 ਚਵਾ ਕੇ ਦੇ ਦਿਆਂਗੇ। ਬਾਕੀ ਐਡੀ ਵਹਿੜ ਚਵਾਉਣਾ ਵੀ ਚਾਹੀਦਾ। 2 ਕਿਲੋ ਹਵਾਨੇ ਚੋਂ ਬੌਲੀ ਕੱਢੀ ਆ, ਕੋਈ 7 ਕਿਲੋ ਨਹੀਂ ਕੱਢੀ, ਬੱਚਾ ਰੰਝਾਇਆ ਤੇ ਕੁਛ ਇਹਨੂੰ ਪਿਆਤੀ ਆ। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ, 75,000 ਜਮਾਂ ਜਾਇਜ਼ ਮੁੱਲ ਆ, ਉਹਦੇ ਚੋਂ ਮਾਨ ਤਾਨ ਹੋ ਜੂ। 24-25 ਕਿਲੋ ਦੁੱਧ ਵਾਲੀ ਇਦੂ ਘੱਟ ਤਾਂ ਕਿਸੇ ਨੇ ਦੇਣੀ ਵੀ ਨਹੀਂ, ਲੱਖ ਸਵਾ ਲੱਖ ਵਾਲੀ ਆਵਾਜ਼ ਤਾਂ ਆਮ ਹੀ ਆ ਜੂਗੀ, ਪਰ ਇਦੂ ਘੱਟ ਨਹੀਂ ਦੇਣੀ। 75 ਵਾਲੀ ਆਵਾਜ਼ ਥੋੜੀ ਘਣੀ ਆਉਂਦੀ ਆ ਜਿਹੜਾ ਜਾਇਜ਼ ਨਫਾ ਲੈਂਦਾ, ਤੇ ਜਿਹੜੇ 10-10 15-15 ਹਜ਼ਾਰ ਨਫਾ ਲੈਂਦੇ ਆ ਉਹਨਾਂ ਨੇ ਤਾਂ ਲੱਖ ਦੀ ਆਵਾਜ਼ ਦੇਣੀ ਆ। ਜਮਾਂ ਜਾਇਜ਼ ਭਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਚਵਾਈ ਦੀ ਇੱਕ ਨੰਬਰ ਆ, ਬਲੈਕ ਕਲਰ 'ਚ ਜ਼ਿਆਦੇ ਆ, ਫੈਟ ਫੂਟ ਵਧੀਆ ਆਜੂ, ਦੁੱਧ ਮੱਝ ਵਰਗਾ ਹੋਊ, 24-25 ਕਿਲੋ ਦੁੱਧ ਬਹੁਤ ਹੁੰਦਾ, ਨਜ਼ਾਰੇ ਦੇ ਦੂ ਸਿਆਲੋ ਸਿਆਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।